ਲਾਲ ਰੰਗ ਤਿਸ ਕੋ ਲਗਾ, ਜਿਸ ਕੈ ਵਡ ਭਾਗਾ। ਮੈਲਾ ਕਦੇ ਨਾ ਹੋਵਈ, ਨਹਿ ਲਾਗੇ ਦਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਿੱਖ ਦਾ ਨਿਤ ਪ੍ਰਤੀ ਦਾ ਇੱਕ ਕਰਮ ਹੋਇਆ ਕਰਦਾ ਹੈ। ਗੁਰਸਿੱਖ ਨਿਤ ਨੇਮ ਦਾ ਬੰਨਿਆ ਹੁੰਦਾ ਹੈ। ਨਿਤਨੇਮ ਦੇ ਵਿੱਚ ਰਹਿ ਕਰਕੇ ਨਿਤਨੇਮ ਦੀ ਕਿਰਿਆ ਨੂੰ ਸੰਪੂਰਨ ਕਰਦੇ ਹੋਏ ਦਿਨ ਦੇ ਵਿੱਚ ਵਿਚਰਦਿਆਂ ਹੋਇਆਂ ਵੀ ਉਸ ਪਰਿਪੂਰਨ ਪਰਮੇਸ਼ਰ ਨੂੰ ਹਮੇਸ਼ਾ ਯਾਦ ਰੱਖਦਾ ਹੈ। ਸਿੱਖ ਦੀ ਬਾਬਤ ਸਤਿਗੁਰ ਬਾਣੀ ਦੇ ਵਿੱਚ ਫਰਮਾਨ ਕਰਦੇ ਹਨ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਗੁਰਸਿੱਖ ਹੈ ਕੌਣ, ਸਿੱਖ ਦੀ ਕੀ ਪਰਿਭਾਸ਼ਾ ਹੈ, ਅੱਜ ਇਸ ਕਥਾ ਦੇ ਵਿੱਚ ਆਪਾਂ ਸਮਝਣ ਦਾ ਯਤਨ ਕਰਾਂਗੇ। ਸੁਰਤ ਬਿਰਤੀਆਂ ਨੂੰ ਇਕਾਗਰ ਕਰਕੇ ਆਪ ਸਾਰੇ ਪ੍ਰੇਮ ਅਤੇ ਅਦਬ ਸਤਿਕਾਰ ਦੇ ਨਾਲ ਸਤਿਗੁਰਾਂ ਦਾ ਧਿਆਨ ਮਨ ਵਿੱਚ ਧਰਦੇ ਹੋਏ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਓ। ਸਾਰੇ ਪ੍ਰੇਮ ਅਦਬ ਸਤਿਕਾਰ ਦੇ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਗੁਰਮੁਖੋ ਆਪਾਂ ਪਹਿਲਾਂ ਹੀ ਪੰਕਤੀ ਵਿੱਚ ਸਰਵਣ ਕਰ ਚੁੱਕੇ ਹਾਂ, ਸਤਿਗੁਰਾਂ ਦਾ ਫਰਮਾਨ ਹੈ, ਰੈਣੀ ਰਹੇ ਸੋਈ ਸਿੱਖ ਮੇਰਾ। ਜਿਵੇਂ ਆਪਾਂ ਪਹਿਲਾਂ ਹੀ ਗੁਰਬਾਣੀ ਦੀ ਪੰਕਤੀਆਂ ਵਿੱਚ ਇਹ ਸਰਵਣ ਕਰ ਚੁੱਕੇ ਹਾਂ ਗੁਰਮੁਖੋ, ਸਤਿਗੁਰ ਜੀ ਆਖਦੇ ਹਨ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਗੁਰਮੁਖੋ, ਆਪਾਂ ਕਥਾ ਵਿਚਾਰਾਂ ਤੇ ਬਹੁਤ ਸਰਵਣ ਕਰਦੇ ਹਾਂ। ਗੁਰਦੁਆਰਾ ਸਾਹਿਬ ਜਾ ਕਰਕੇ ਨਿਤ ਪ੍ਰਤੀ ਆਪਾਂ ਕਥਾ ਵੀ ਸਰਵਣ ਕਰਦੇ ਹਾਂ, ਪਰ ਪਿਆਰਿਓ, ਸਤਿਗੁਰਾਂ ਦੇ ਉਪਦੇਸ਼ ਨੂੰ ਧਿਆਨ ਦੇ ਨਾਲ ਸੁਣਦੇ ਨਹੀਂ ਤੇ ਜੀਵਨ ਦੇ ਵਿੱਚ ਲਾਗੂ ਕਰਨ ਦਾ ਯਤਨ ਨਹੀਂ ਕਰਦੇ।
ਜਿੱਥੇ ਗੁਰਸਿੱਖ ਵਾਸਤੇ ਸਤਿਗੁਰਾਂ ਦਾ ਹੁਕਮ ਹੈ ਕਿ ਸਤਿਗੁਰ ਦਾ ਸਿੱਖ ਨਿਤ ਪ੍ਰਤੀ ਉੱਠ ਕੇ ਸਭ ਤੋਂ ਪਹਿਲਾਂ ਪਰਮੇਸ਼ਰ ਦਾ ਨਾਮ ਜਪੇ। ਕਿਉਂ ਸਤਿਗੁਰ ਇਸ ਪੰਕਤੀ ਦੇ ਵਿੱਚ ਆਖਦੇ ਹਨ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਜੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀਆਂ ਦਾ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਤੇ ਨਿਸ਼ਚਾ ਰੱਖਣ ਵਾਲਾ ਜੋ ਸਿੱਖ ਹੈ, ਉਸ ਦੇ ਵਾਸਤੇ ਸਭ ਤੋਂ ਪਹਿਲਾ ਹੁਕਮ ਹੈ ਅੰਮ੍ਰਿਤ ਵੇਲੇ ਉੱਠਦਿਆਂ ਸਾਰ ਜਿਸ ਆਸਣ ਤੇ ਤੁਸੀਂ ਵਿਸ਼ਰਾਮ ਕਰ ਰਹੇ ਹੋ ਗੁਰਮੁਖੋ, ਉਸ ਆਸਣ ਦੇ ਉੱਤੇ ਉੱਠਦਿਆਂ ਹੀ ਸਭ ਤੋਂ ਪਹਿਲਾਂ ਗੁਰਮੰਤਰ ਤੇ ਮੂਲ ਮੰਤਰ ਦਾ ਜਾਪ ਕਰਨਾ ਹੈ। ਮੂਲ ਮੰਤਰ ਦਾ ਜਾਪ ਕਰਕੇ ਮਨ ਨੂੰ ਇਕਾਗਰ ਕਰਨਾ ਹੈ। ਮੂਲ ਮੰਤਰ ਦੀ ਪਾਵਨ ਬਾਣੀ ਦਾ ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ ਜਿੰਨਾ ਵੀ ਸਮਾਂ ਆਪ ਜੀ ਨਿਸ਼ਚਿਤ ਕਰਦੇ ਹੋ, ਉਨਾ ਸਮਾਂ ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਗੁਰਮੰਤਰ ਦਾ ਜਾਪ ਕਰੋ। ਅੱਗੇ ਸਤਿਗੁਰ ਜੀ ਪੰਕਤੀਆਂ ਵਿੱਚ ਵਰਣਨ ਕਰਦੇ ਹਨ, ਚੜ੍ਹੈ ਦਿਵਸ ਗੁਰਬਾਣੀ ਗਾਵੇ, ਉੱਠਦਿਆਂ ਬਹਿੰਦਿਆਂ ਹਰ ਨਾਮ ਧਿਆਵੇ। ਜੋ ਫਿਰ ਦਿਵਸ ਚੜ੍ਹਦਾ ਹੈ, ਦਿਨ ਚੜ੍ਹਨ ਦੇ ਨਾਲ ਜੋ ਸਤਿਗੁਰਾਂ ਦਾ ਹੁਕਮ ਹੈ ਗੁਰਸਿੱਖ ਵਾਸਤੇ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਨਿਤਨੇਮ ਕਰਨਾ, ਉਪਰੰਤ ਬਾਣੀ ਕੀਰਤਨ ਸਰਵਣ ਕਰਨਾ, ਗੁਰਦੁਆਰਾ ਸਾਹਿਬ ਜਾ ਕਰਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਦਰਸ਼ਨ ਦਿਦਾਰੇ ਕਰਨੇ, ਇਹ ਗੁਰਸਿੱਖ ਵਾਸਤੇ ਸਤਿਗੁਰਾਂ ਦਾ ਹੁਕਮ ਹੈ। ਜਿੱਥੇ ਅਸੀਂ ਸਤਿਗੁਰਾਂ ਦਾ ਹੁਕਮ ਮੰਨਣਾ ਹੈ ਗੁਰਮੁਖੋ, ਜਿੱਥੇ ਨਿਤਨੇਮ ਦਾ ਹੁਕਮ ਇੱਕ ਗੁਰਸਿੱਖ ਵਾਸਤੇ ਹੈ, ਉੱਥੇ ਗੁਰਸਿੱਖ ਦੀ ਕੁਝ ਡੈਫੀਨੇਸ਼ਨ ਵੀ ਸਤਿਗੁਰਾਂ ਨੇ ਦੱਸੀ ਹੈ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ guru gobind singh ji ਮਹਾਰਾਜ ਫਰਮਾਨ ਕਰਦੇ ਹਨ, ਰਹਿਣੀ ਰਹੈ ਸੋਈ ਸਿੱਖ ਮੇਰਾ, ਓ ਸਾਹਿਬ ਮੈਂ ਉਸ ਕਾ ਚੇਰਾ। ਸਤਿਗੁਰ ਸੱਚੇ ਪਾਤਸ਼ਾਹ ਜੀ ਜੋ ਕਹਿੰਦੇ ਹਨ, ਰਹਿਣੀ ਰਹੇ ਸੋਈ ਸਿੱਖ ਮੇਰਾ, ਇੱਕ ਗੁਰਸਿੱਖ ਦੀ ਰਹਿਣੀ ਕੀ ਹੋਣੀ ਚਾਹੀਦੀ ਹੈ, ਇੱਕ ਗੁਰਸਿੱਖ ਦੀ ਬਹਿਣੀ ਕੀ ਹੋਣੀ ਚਾਹੀਦੀ ਹੈ ਤੇ ਇੱਕ ਗੁਰਸਿੱਖ ਦਾ ਬੋਲਣਾ, ਜੀਵਨ ਦਾ ਵਿਵਹਾਰ ਕਿਹੋ ਜਿਹਾ ਹੋਣਾ ਚਾਹੀਦਾ ਹੈ, ਆਪਾਂ ਇਸ ਗੁਰਮਤਿ ਵਿਚਾਰ ਦੇ ਵਿੱਚ ਜਾਣਨ ਦਾ ਯਤਨ ਕਰਾਂਗੇ। ਪੁਰਾਤਨ ਸਮਿਆਂ ਵਿੱਚ ਆਪਾਂ ਕਈ ਗੁਰਸਿੱਖਾਂ ਦੀਆਂ ਸ਼ਹਾਦਤਾਂ ਦੇ ਬਾਰੇ ਜਾਣਦੇ ਹਾਂ। ਭਾਈ ਤਾਰੂ ਸਿੰਘ ਦੀ ਸ਼ਹੀਦੀ ਤੋਂ ਆਪ ਸਾਰੇ ਭਲੀ ਭਾਂਤ ਪਹਿਲਾਂ ਹੀ ਜਾਣੂ ਹੋ। ਭਾਈ ਤਾਰੂ ਸਿੰਘ ਨੇ ਖੋਪਰ ਲੁਹਾਤਾ, ਪਰ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਗਏ ਸਨ। ਉਹ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੀ ਕਿਵੇਂ? ਅੱਜ ਸਾਡੇ ਕਿਰਦਾਰ ਇੰਨੇ ਕਿਉਂ ਗਿਰ ਗਏ ਹਨ? ਅਸੀਂ ਆਪਣੇ ਕਿਰਦਾਰਾਂ ਤੋਂ ਇੰਨੇ ਮੁਨਕਰ ਕਿਉਂ ਹੋ ਗਏ ਹਾਂ? ਆਪਣੇ ਕਿਰਦਾਰਾਂ ਤੋਂ ਇੰਨੇ ਨੀਵੇਂ ਕਿਉਂ ਗਿਰ ਗਏ ਹਾਂ? ਇਸੀ ਚੀਜ਼ ਨੂੰ ਜਾਣਨ ਦਾ ਯਤਨ ਕਰੀਏ ਗੁਰਮੁਖੋ। ਸਾਡੇ ਕਿਰਦਾਰ ਬਹੁਤਾ ਸਮਾਂ ਪੁਰਾਤਨ ਸਮਿਆਂ ਦੇ ਵਿੱਚ ਗੁਰਸਿੱਖਾਂ ਨੇ ਆਪਣੇ ਕਾਰੋ ਵਿਹਾਰ ਕਰਕੇ ਆਉਣਾ, ਦਿਵਸ ਵਿੱਚ ਦਿਨ ਦੇ ਵਿੱਚ ਵਿਚਰਦਿਆਂ ਜੋ ਵੀ ਕਾਰੋ ਵਿਹਾਰ, ਜੋ ਕਾਰੋਬਾਰ ਗੁਰਸਿੱਖ ਕਰਦੇ ਸਨ, ਕਾਰੋਬਾਰ ਕਰਨ ਤੋਂ ਬਾਅਦ ਸੰਧਿਆ ਵੇਲੇ ਸਾਰੇ ਪਰਿਵਾਰ ਨੇ ਜਦੋਂ ਇਕੱਠੇ ਹੋਣਾ, ਸਾਰੇ ਪਰਿਵਾਰ ਨੇ ਬੈਠ ਕਰਕੇ ਬੜੇ ਪ੍ਰੇਮ ਅਦਬ ਸਤਿਕਾਰ ਦੇ ਨਾਲ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਸਾਖੀਆਂ, ਗੁਰ ਹੋਰ ਗੁਰੂ ਸਾਹਿਬਾਨ ਦੀਆਂ ਸਾਖੀਆਂ ਸਰਵਣ ਕਰਨੀਆਂ ਅਤੇ ਹੋਰ ਗੁਰੂ ਸਾਹਿਬਾਨ ਦੀਆਂ ਸਾਖੀਆਂ ਸਰਵਣ ਕਰਨੀਆਂ। ਉਹਨਾਂ ਸਾਖੀਆਂ, ਉਹਨਾਂ ਪ੍ਰਮਾਣਾਂ ਤੋਂ, ਉਹਨਾਂ ਗੁਰਬਾਣੀਆਂ ਨੂੰ ਉਚਾਰਨ ਕਰਕੇ ਗੁਰਸਿੱਖ ਆਪਣੇ ਜੀਵਨ ਨੂੰ ਸੇਧ ਦਿਆ ਕਰਦੇ ਸਨ। ਪਰ ਮਾਫ ਕਰਨਾ ਗੁਰਮੁਖੋ, ਬੜੇ ਦੁਖੀ ਹਿਰਦੇ ਦੇ ਨਾਲ ਕਹਿਣਾ ਪੈਂਦਾ ਹੈ, ਅੱਜ ਸਾਡੇ ਮੂਲ ਜੀਵਨ ਦਾ ਕਿਰਦਾਰ ਗਿਰਨ ਦਾ ਕਾਰਨ ਇਹੀ ਹੈ, ਅਸੀਂ ਆਪਣੇ ਇਤਿਹਾਸ, ਆਪਣੇ ਵਿਰਸੇ ਅਤੇ ਆਪਣੀ ਗੁਰਬਾਣੀ ਤੋਂ ਦੂਰ ਹੁੰਦੇ ਚਲੇ ਜਾ ਰਹੇ ਹਾਂ। ਜਦੋਂ ਕਿਤੇ ਦਾਸ ਨੂੰ ਸ਼ਹੀਦੀ ਜੋੜ ਮੇਲਿਆਂ ਤੇ ਜਾਣ ਦਾ, ਫਤਿਹਗੜ੍ਹ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ, ਉੱਥੇ ਕਈ ਰਿਪੋਰਟਰ ਸਾਹਿਬਾਨ ਕਈ ਬਜ਼ੁਰਗਾਂ ਤੋਂ, ਕੋਈ ਬੱਚਿਆਂ ਤੋਂ, ਕਈਆਂ ਤੋਂ ਸਵਾਲ ਕਰਦੇ ਹੁੰਦੇ ਹਨ ਕਿ ਤੁਹਾਨੂੰ ਪੰਜ ਪਿਆਰਿਆਂ ਦਾ ਨਾਮ ਪਤਾ ਹੈ?
ਕਈ ਬੜੀ ਬੇਸ਼ਰਮੀ ਦੇ ਨਾਲ ਜਵਾਬ ਦਿੰਦੇ ਹਨ, ਨਹੀਂ। ਉਹਨਾਂ ਦੇ ਮਾਪਿਆਂ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਗੁਰਬਾਣੀ ਦਾ ਜਾਪ ਕਰਦੇ ਹੋ, ਤੁਸੀਂ ਆਪਣੇ ਬੱਚਿਆਂ ਨੂੰ ਨਿਤਨੇਮ ਸਿਖਾਇਆ, ਮੂਲ ਮੰਤਰ ਸਿਖਾਇਆ, ਗੁਰਮੰਤਰ ਸਿਖਾਇਆ ਹੈ? ਜੇ ਆਪਾਂ ਆਪ ਨਹੀਂ ਜੁੜਾਂਗੇ, ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਕਿਵੇਂ ਜੋੜਾਂਗੇ? ਜਿੰਨੀ ਦੂਰੀ ਅਸੀਂ ਅੱਜ ਆਪਣੇ ਇਤਿਹਾਸ, ਆਪਣੇ ਵਿਰਸੇ ਤੋਂ ਬਣਾਉਂਦੇ ਚਲੇ ਜਾ ਰਹੇ ਹਾਂ, ਓਨਾ ਸਿੱਖੀ ਦਾ ਕਿਰਦਾਰ ਗਿਰਦਾ ਚਲਾ ਜਾ ਰਿਹਾ ਹੈ। ਗੁਰਮੁਖੋ, ਜੇ ਕਿਸੇ ਬੱਚੇ ਨੂੰ ਪੁੱਛਿਆ ਜਾਵੇ ਵੀ ਚਾਰ ਸਾਹਿਬਜ਼ਾਦਿਆਂ ਦੇ ਨਾਮ ਮੂੰਹ ਜ਼ੁਬਾਨੀ ਯਾਦ ਨੇ, ਉਹ ਬੱਚਾ ਹੱਸ ਕੇ ਟਾਲ ਦਿੰਦਾ, ਨਹੀਂ ਜੀ, ਮੇਰੇ ਮੰਮੀ ਪਾਪਾ ਨੇ ਮੈਨੂੰ ਸਿਖਾਇਆ ਨਹੀਂ। ਗੁਰਮੁਖੋ, ਜਿਸ ਘਰ ਦੇ ਵਿੱਚ ਮਾਤਾ ਪਿਤਾ ਗੁਰਸਿੱਖੀ ਦੇ ਨਾਲ ਨਹੀਂ ਜੁੜੇ, ਜਿਸ ਪਰਿਵਾਰ ਦੇ ਵਿੱਚ ਗੁਰਸਿੱਖੀ ਦੇ ਨਾਲ ਪਰਿਵਾਰ ਨਹੀਂ ਜੁੜਿਆ ਹੋਇਆ, ਮਾਫ ਕਰਨਾ, ਉਹ ਆਪਣੇ ਬੱਚਿਆਂ ਨੂੰ ਕਿਵੇਂ ਸਿੱਖੀ ਦੇ ਨਾਲ ਜੋੜ ਦੇਵੇਗਾ? ਪਹਿਲਾਂ ਮਾਂ-ਬਾਪ ਦਾ ਕਿਰਦਾਰ ਉੱਚਾ ਹੋਣਾ ਚਾਹੀਦਾ ਹੈ, ਫਿਰ ਬੱਚਿਆਂ ਨੂੰ ਆਪਾਂ ਸਿੱਖੀ ਦੀਆਂ ਬਾਤਾਂ, ਗੁਰੂ ਸਾਹਿਬਾਨ ਦੀਆਂ ਬਾਤਾਂ, ਉਹਨਾਂ ਮਹਾਨ ਸਿੰਘਾਂ, ਸ਼ਹੀਦਾਂ, ਯੋਧਿਆਂ ਦੀਆਂ ਸਾਖੀਆਂ ਸੁਣਾ ਕਰਕੇ ਸਿੱਖੀ ਦੇ ਪ੍ਰਤੀ ਪ੍ਰੇਰਿਤ ਕਰ ਸਕਦੇ ਹਾਂ। ਰਹੋ ਵਿਚਾਰ, ਆਪਾਂ ਜਿਸ ਗੱਲ ਤੇ ਵਿਚਾਰ ਕਰ ਰਹੇ ਸਾਂ ਕਿ ਸਿੱਖ ਦਾ ਕਿਰਦਾਰ ਕਿਹੋ ਜਿਹਾ ਹੋਣਾ ਚਾਹੀਦਾ ਹੈ। ਸਿੱਖ ਵਾਸਤੇ ਸਭ ਤੋਂ ਪਹਿਲਾ ਹੁਕਮ ਦਸ਼ਮੇਸ਼ ਪਿਤਾ ਜੀ ਨੇ ਕੀਤਾ ਹੈ, ਪ੍ਰਥਮ ਰਹਿਤ ਇਹ ਜਾਨ, ਖੰਡੇ ਕੀ ਪਹੁਲ ਛਕੈ ਸੋਏ ਸਿੱਖ ਪ੍ਰਧਾਨ। ਸਤਿਗੁਰਾਂ ਦਾ ਹੁਕਮ ਹੈ, ਸਭ ਤੋਂ ਪਹਿਲੀ ਰਹਿਤ ਹੈ ਕਿ ਗੁਰ ਇੱਕ ਸਿੱਖ ਵਾਸਤੇ ਖੰਡੇ ਬਾਟੇ ਦੀ ਪਹੁਲ ਛਕ ਕੇ ਗੁਰੂ ਦਾ ਸਿੱਖ ਬਣਨਾ, ਦਸਮ ਪਾਤਸ਼ਾਹ ਦੀ ਸਿੱਖੀ ਨੂੰ ਧਾਰਨ ਕਰਨਾ, ਪੰਜੇ ਕਕਾਰਾਂ ਦਾ ਧਾਰਨੀ ਹੋਣਾ, ਇਹ ਸਿੱਖ ਵਾਸਤੇ ਸਭ ਤੋਂ ਪਹਿਲਾ ਹੁਕਮ ਹੈ। ਜੋ ਕਕਾਰ ਵੀ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤੇ ਹਨ, ਉਹਨਾਂ ਕਕਾਰਾਂ ਦੀ ਵੀ ਆਪਣੀ ਆਪਣੀ ਮਹੱਤਤਾ ਹੈ। ਜਿੱਥੇ ਸਤਿਗੁਰਾਂ ਨੇ ਗੁੱਟ ਵਾਸਤੇ ਕੜਾ ਬਖਸ਼ਿਸ਼ ਕੀਤਾ ਹੈ, ਕੜੇ ਦੀ ਆਪਣੀ ਮਹਾਨਤਾ ਹੈ। ਕੜਾ ਹੱਥ ਵਿੱਚ ਪਾਇਆ ਗੁਰਸਿੱਖ ਨੂੰ ਇਹ ਚੇਤੇ ਕਰਾਉਂਦਾ ਹੈ ਕਿ ਮੈਂ ਗੁਰੂ ਮਹਾਰਾਜ ਦਾ ਸਿੱਖ ਹਾਂ, ਮੈਂ ਕਿਸੇ ਦੀ ਚੋਰੀ ਨਹੀਂ ਕਰਨੀ। ਜਦੋਂ ਵੀ ਚੋਰੀ ਵੱਲ ਹੱਥ ਵਧੇ, ਤੇ ਮਨ ਵਿੱਚ ਇਹ ਖਿਆਲ ਆਵੇ, ਮੈਂ ਦਸ਼ਮੇਸ਼ ਪਿਤਾ ਦਾ ਕੜਾ ਹੱਥ ਵਿੱਚ ਪਹਿਨਿਆ ਹੋਇਆ ਹੈ, ਮੈਂ ਦਸਮ ਪਿਤਾ ਦਾ ਸਿੱਖ ਹਾਂ, ਮੈਂ ਇਹ ਕੰਮ ਨਹੀਂ ਕਰ ਸਕਦਾ। ਗੁਰਸਿੱਖ ਕੋਈ ਵੀ ਕੰਮ, ਗੁਰਸਿੱਖ ਕਿਸੇ ਵੀ ਗਲਤ ਕੰਮ ਵੱਲ ਜਦੋਂ ਹੱਥ ਵਧਾਵੇ, ਉਹਦੇ ਮਨ ਦੇ ਵਿੱਚ ਚੇਤਾ ਆਵੇ ਕਿ ਮੈਂ ਕੜਾ ਪਾਇਆ ਹੈ, ਮੈਂ ਦਸ਼ਮੇਸ਼ ਪਿਤਾ ਦਾ ਸਿੱਖ ਹਾਂ, ਮੈਂ ਆਪਣੇ ਕਿਰਦਾਰ ਤੋਂ ਨਹੀਂ ਗਿਰ ਸਕਦਾ। ਇਹ ਮਹਾਨਤਾ ਗੁਰਮੁਖੋ ਕੜੇ ਦੀ ਹੈ। ਦੂਜੇ ਨੰਬਰ ਤੇ ਸਤਿਗੁਰਾਂ ਨੇ ਸਾਨੂੰ ਸ੍ਰੀ ਸਾਹਿਬ ਬਖਸ਼ਿਸ਼ ਕੀਤੀ ਹੈ, ਕਿਰਪਾਨ ਬਖਸ਼ਿਸ਼ ਕੀਤੀ ਹੈ। ਕਿਰਪਾਨ ਦਾ ਭਾਵ ਕਿਰਪਾ ਨਿਧਾਨ। ਇਹ ਉਹ ਸ਼ਸਤਰ ਸੱਚੇ ਪਾਤਸ਼ਾਹ ਜੀਆਂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ ਜੋ ਗਰੀਬ ਮਜਲੂਮ ਦੀ ਰੱਖਿਆ ਵਾਸਤੇ, ਦਬੇ ਕੁਚਲਿਆਂ ਦੀ ਰੱਖਿਆ ਵਾਸਤੇ ਸਤਿਗੁਰਾਂ ਨੇ ਇਹ ਸ਼ਸਤਰ ਬਖਸ਼ਿਸ਼ ਕੀਤਾ ਹੈ। ਜਿੱਥੇ ਤੁਹਾਨੂੰ ਲੱਗਦਾ ਹੈ ਕਿਸੇ ਗਰੀਬ ਗੁਰਬੇ ਦੇ ਉੱਤੇ ਅਤਿਆਚਾਰ ਹੋ ਰਿਹਾ ਹੈ, ਉੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਮੈਂ ਆਪਣੇ ਸਿੱਖ ਨੂੰ ਸੰਤ ਵੀ ਬਣਾਇਆ ਤੇ ਸਿਪਾਹੀ ਵੀ ਬਣਾਇਆ ਹੈ। ਬੰਦਗੀ ਵੀ ਮੇਰੇ ਗੁਰਸਿੱਖ ਵਰਗੀ ਕੋਈ ਨਹੀਂ ਕਰ ਸਕਦਾ ਤੇ ਯੋਧਾ ਵੀ ਮੇਰੇ ਗੁਰਸਿੱਖ ਵਰਗਾ ਕੋਈ ਨਹੀਂ ਹੋ ਸਕਦਾ। ਸ੍ਰੀ ਸਾਹਿਬ ਦੀ ਇਹ ਮਹਾਨਤਾ ਹੈ, ਗਰੀਬ ਮਜਲੂਮ ਦੀ ਰੱਖਿਆ ਵਾਸਤੇ ਗੁਰਸਿੱਖ ਨੇ ਚਿੰਨ੍ਹ ਪਹਿਨਿਆ ਹੋਇਆ ਹੈ। ਹਰੇਕ ਗਰੀਬ ਮਜ਼ਲੂਮ ਕੋਈ ਵੀ ਕਿਸੇ ਵੀ ਜਾਤ ਨਾਲ ਸੰਬੰਧਿਤ ਰੱਖਦਾ ਹੋਵੇ, ਕਿਤੇ ਗੁਰਸਿੱਖ ਨੂੰ ਵੇਖ ਲਵੇਗਾ, ਉਹਦੇ ਮਨ ਵਿੱਚ ਇਹ ਨਿਸ਼ਚਾ ਆਉਂਦਾ ਹੈ ਕਿ ਗੁਰੂ ਕਾ ਸਿੱਖ ਹੈ, ਇਹਦਾ ਕਿਰਦਾਰ ਬੜਾ ਉੱਚਾ ਤੇ ਸੁੱਚਾ ਹੈ। ਤੇ ਸਾਡਾ ਵੀ ਫਰਜ਼ ਬਣਦਾ ਹੈ ਗੁਰਮੁਖੋ ਕਿ ਇੱਕ ਸਿੱਖ ਹੋਣ ਦੇ ਨਾਤੇ ਅਸੀਂ ਆਪਣੇ ਕਿਰਦਾਰ ਤੋਂ ਮੁਨਕਰ ਨਾ ਹੋਈਏ, ਆਪਣੇ ਕਿਰਦਾਰ ਦੇ ਪ੍ਰਤੀ ਸੰਵੇਦਨਸ਼ੀਲ ਹੋਣਾ ਚਾਹੀਦਾ ਹੈ। ਜਿੱਥੇ ਗੁਰਸਿੱਖ ਕਕਾਰਾਂ ਦਾ ਧਾਰਨੀ ਹੁੰਦਾ ਹੈ, ਉੱਥੇ ਗੁਰਸਿੱਖ ਬਾਣੀ ਦਾ ਵੀ ਧਾਰਨੀ ਹੋਣਾ ਚਾਹੀਦਾ ਹੈ। ਗੁਰਮੁਖੋ, ਫੇਰ ਮਹਾਰਾਜ ਜੀ ਨੇ ਕੰਘਾ ਬਖਸ਼ਿਸ਼ ਕੀਤਾ ਹੈ। ਕੰਘਾ ਮਹਾਰਾਜ ਨੇ ਲੱਕੜ ਦਾ ਇਸ ਕਰਕੇ ਬਖਸ਼ਿਸ਼ ਕੀਤਾ, ਸਾਇੰਸ ਦੇ ਵਿੱਚ ਆਪਾਂ ਥਿਉਰੀ ਪੜ੍ਹਦੇ ਹਾਂ ਕਿ wood is the bad conductor of electricity. ਜਿਹੜੀ ਲੱਕੜੀ ਹੈ ਉਹ ਇਲੈਕਟ੍ਰੀਸਿਟੀ ਲੱਕੜ ਦੇ ਵਿੱਚੋਂ ਪਾਰ ਨਹੀਂ ਹੋ ਸਕਦੀ, ਤੇ ਕੁਝ ਹੱਦ ਤੱਕ ਇਲੈਕਟ੍ਰੀਸਿਟੀ ਸਾਡੇ ਸਰੀਰ ਦੇ ਵਿੱਚ ਵੀ ਤਰੰਗਾਂ ਦੇ ਰੂਪ ਵਿੱਚ ਹੁੰਦੀ ਹੈ।
ਜਦੋਂ ਕੰਘੇ ਦੇ ਨਾਲ ਕੇਸ ਵਾਹੇ ਜਾਂਦੇ ਹਨ, ਲੱਕੜ ਦਾ ਕੰਘਾ ਦਿਮਾਗ ਨੂੰ ਤਰੋ ਤਾਜ਼ਾ ਕਰਦਾ ਹੈ। ਤਰੋ ਤਾਜ਼ਾ ਕਰਨ ਦੇ ਨਾਲ ਲੱਕੜ ਸਿਹਤ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਸਤਿਗੁਰਾਂ ਨੇ ਇਸ ਕਰਕੇ ਸਾਨੂੰ ਇਹ ਲੱਕੜ ਦਾ ਕੰਘਾ ਬਖਸ਼ਿਸ਼ ਕੀਤਾ ਹੈ। ਕੇਸ਼ ਗੁਰਸਿੱਖ ਦੀ ਸਿੱਖੀ ਦੀ ਮੋਹਰ ਹਨ। ਕੇਸ਼ ਸਿੱਖੀ ਦੀ ਮੋਹਰ ਹਨ। ਗੁਰੂ ਕਾ ਸਿੱਖ ਕੇਸਾਧਾਰੀ ਹੋਵੇ। ਮਾਫ ਕਰਨਾ, ਪੈਰ ਦੀ ਚੀਚੀ ਤੋਂ ਲੈ ਕਰਕੇ ਸਿਰ ਦੀ ਚੋਟੀ ਤੱਕ ਗੁਰਸਿੱਖ ਕਦੇ ਵੀ ਕਿਸੇ ਕੇਸ ਨੂੰ ਨਾ ਛੇੜਦਾ ਹੈ, ਨਾ ਕੱਟਦਾ ਹੈ, ਨਾ ਰੰਗਦਾ ਹੈ। ਇਹ ਹੁਕਮ ਦਸ਼ਮੇਸ਼ ਪਿਤਾ ਜੀ ਦਾ ਰਹਿਣੀ ਬਹਿਣੀ ਬਾਰੇ ਹੈ। ਕਛਹਿਰਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ। ਕਛਹਿਰਾ ਜਤ ਅਤੇ ਸਤ ਦਾ ਪ੍ਰਤੀਕ ਹੈ। ਉੱਥੇ ਅੰਗ ਨੂੰ ਕੱਜਣ ਦੇ ਕੰਮ ਵੀ ਆਉਂਦਾ ਹੈ। ਜਿੱਥੇ ਗੁਰਸਿੱਖ ਨੇ ਕਛਹਿਰਾ ਪਾਇਆ ਹੈ, ਕਛਹਿਰਾ ਗੁਰਸਿੱਖ ਦੇ ਮਨ ਵਿੱਚ ਇਹ ਹਮੇਸ਼ਾ ਭਾਵਨਾ ਬਣਾ ਕੇ ਰੱਖਦਾ ਹੈ, ਮੈਂ ਗੁਰੂ ਕਾ ਸਿੱਖ ਹਾਂ, ਮੈਂ ਆਪਣੇ ਕਿਰਦਾਰ ਦਾ ਤੇ ਜਤ ਅਤੇ ਸੱਤ ਵਿੱਚ ਰਹਿਣੀ ਤੇ ਬਹਿਣੀ ਦਾ ਪੱਕਾ ਪੂਰਾ ਬਣਨਾ ਹੈ। ਸੋ ਇਹ ਕਕਾਰ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੇ ਹਨ, ਉੱਥੇ ਗੁਰਸਿੱਖ ਦਾ ਨਿੱਤ ਪ੍ਰਤੀ ਤੁਰਦਿਆਂ ਫਿਰਦਿਆਂ ਵੀ ਜੀਵਨ ਵਿੱਚ ਕਿਰਦਾਰ ਉੱਚਾ ਹੋਣਾ ਚਾਹੀਦਾ ਹੈ। ਦਸ਼ਮੇਸ਼ ਪਿਤਾ ਪਾਵਨ ਬਾਣੀ ਦੇ ਅੰਦਰ ਆਖਦੇ ਹਨ, ਪਰ ਬੇਟੀ ਕੋ ਬੇਟੀ ਜਾਣੈ, ਪਰ ਮਾਤਾ ਕੋ ਮਾਤ ਬਖਾਨੈ, ਪਰ ਨਾਰੀ ਸਿਉ ਨੇਹੁ ਲਗਾਵੈ, ਗੋਬਿੰਦ ਸਿੰਘ ਕੋ ਸਿੱਖ ਨਹੀਂ ਆਵੈ। ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਪਰ ਬੇਟੀ ਕੋ ਬੇਟੀ ਜਾਣੇ, ਦੂਸਰੇ ਦੀ ਧੀ ਨੂੰ ਗੁਰਸਿੱਖ ਆਪਣੀ ਧੀ ਵਜੋਂ ਵੇਖਦਾ ਹੈ। ਪਰ ਬੇਟੀ ਕੋ ਬੇਟੀ ਜਾਣੇ, ਪਰ ਮਾਤਾ ਕੋ ਮਾਤ ਬਖਾਨੇ, ਜੋ ਆਪ ਤੋਂ ਵੱਡੀ ਉਮਰ ਦੇ ਵਿੱਚ ਹੈ, ਕੋਈ ਵੀ ਇਸਤਰੀ ਹੈ, ਉਸ ਨੂੰ ਮਾਤਾ ਦਾ ਦਰਜਾ ਦੇਣਾ, ਇਹ ਗੁਰਸਿੱਖ ਵਾਸਤੇ ਹੁਕਮ ਹੈ। ਜਿਵੇਂ ਕਿ ਆਪਾਂ ਹਰੀ ਸਿੰਘ ਨਲੂਏ ਉਸ ਮਹਾਨ ਯੋਧੇ ਦੇ ਇਤਿਹਾਸ ਵਿੱਚ ਇੱਕ ਛੋਟੀ ਜਿਹੀ ਸਾਖੀ ਆਪਾਂ ਵਰਣਨ ਕਰ ਲੈਂਦੇ ਹਾਂ। ਜਦੋਂ ਹਰੀ ਸਿੰਘ ਨਲੂਏ ਨੂੰ ਇੱਕ ਇਸਤਰੀ ਨੇ ਆ ਕੇ ਇਹ ਕਿਹਾ ਵੀ ਮੈਂ ਤੇਰੇ ਵਰਗਾ ਪੁੱਤਰ ਆਪਣੀ ਕੁੱਖ ਤੋਂ ਜਨਮ ਦੇਣਾ ਚਾਹੁੰਦੀ ਹਾਂ, ਤੇ ਹਰੀ ਸਿੰਘ ਨਲੂਏ ਨੇ ਉਸ ਚੀਜ਼ ਦਾ ਜਵਾਬ ਦਿੱਤਾ। ਉਸਨੇ ਹਜੂਰੀਆ ਲਾਹ ਕੇ ਉਸ ਬੀਬੀ ਦੇ ਸਿਰ ਦੇ ਉੱਤੇ ਧਰ ਦਿੱਤਾ, ਕਹਿੰਦਾ ਬੀਬੀ ਜੀ, ਤੁਸੀਂ ਮੈਨੂੰ ਆਪਣੇ ਪੁੱਤ ਵਰਗਾ ਹੀ ਸਮਝੋ, ਮੈਂ ਤੁਹਾਡਾ ਪੁੱਤ ਹੀ ਹਾਂ। ਇਹ ਹੈ ਸਿੱਖ ਦਾ ਕਿਰਦਾਰ। ਸਿੱਖ ਆਪਣੇ ਕਿਰਦਾਰ ਤੋਂ ਕਦੇ ਮੁਨਕਰ ਨਹੀਂ ਹੁੰਦਾ, ਆਪਣੇ ਕਿਰਦਾਰ ਤੋਂ ਕਦੇ ਗਿਰਦਾ ਨਹੀਂ।
ਜੇ ਕਿਤੇ ਜੀਵਨ ਦੇ ਵਿੱਚ ਕਿਰਦਾਰ ਕਿਤੇ ਡਾਵਾਂ ਡੋਲ ਵੀ ਹੋਣ ਲੱਗਦਾ ਹੈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਆਪ ਪਹਿਰਾ ਦੇ ਕਰਕੇ ਉਸ ਦੀ ਰਾਖੀ ਕਰਦੇ ਹਨ। ਆਪ ਜੀਆਂ ਨੇ ਭਾਈ ਜੋਗੇ ਦੀ ਸਾਖੀ ਵੀ ਭਲੀ ਭਾਂਤ ਉਸ ਸਾਖੀ ਦੇ ਨਾਲ ਜਾਣੂ ਹੋ। ਭਾਈ ਜੋਗਾ ਜਦੋਂ ਆਪਣਾ ਵਿਆਹ ਛੱਡ ਕੇ ਸੱਚੇ ਪਾਤਸ਼ਾਹ ਨੇ ਜਦੋਂ ਹੁਕਮ ਭੇਜਿਆ ਵੀ ਜਿਸ ਵੀ ਹਾਲਾਤ ਦੇ ਵਿੱਚ ਹੈ ਤੂੰ ਘੋੜੇ ਤੇ ਚੜ੍ਹ ਕੇ ਸਾਡੇ ਕੋਲ ਪਹੁੰਚ ਜਾ। ਭਾਈ ਜੋਗੇ ਦੇ ਆਨੰਦ ਕਾਰਜ ਹੋ ਰਹੇ ਸਨ। ਭਾਈ ਜੋਗਾ ਆਪਣੇ ਆਨੰਦ ਕਾਰਜ ਵਿਚਕਾਰ ਛੱਡ ਕੇ ਗੁਰੂ ਸਾਹਿਬ ਦਾ ਹੁਕਮ ਮੰਨਦੇ ਹੋਏ ਘੋੜੇ ਤੇ ਸਵਾਰ ਹੋ ਕੇ ਜਦੋਂ ਸਤਿਗੁਰਾਂ ਵੱਲ ਨੂੰ ਚਾਲੇ ਪਾਏ ਤੇ ਰਾਸਤੇ ਦੇ ਵਿੱਚ ਨਗਰ ਦੇ ਵਿੱਚ ਇੱਕ ਰਾਤ ਪੈ ਗਈ। ਰਾਤ ਪੈਣ ਕਰਕੇ ਭਾਈ ਜੋਗਾ ਜੀ ਨੇ ਉੱਥੇ ਹੀ ਰਾਤ ਬਿਤਾਉਣ ਦਾ ਯਤਨ ਕੀਤਾ। ਜਿੱਥੇ ਭਾਈ ਜੋਗੇ ਨੇ ਉਤਾਰਾ ਕੀਤਾ, ਉਸ ਘਰ ਦੇ ਸਾਹਮਣੇ ਇੱਕ ਵੈਸ਼ਵਾ ਦਾ ਚੁਬਾਰਾ ਸੀ। ਭਾਈ ਜੋਗਾ ਵੇਖਦਾ ਹੈ ਕੋਈ ਬੰਦਾ ਜਾ ਰਿਹਾ ਹੈ, ਕੋਈ ਆ ਰਿਹਾ ਹੈ। ਇਸ ਚੀਜ਼ ਨੂੰ ਵੇਖ ਕਰਕੇ ਜੋਗੇ ਭਾਈ ਜੋਗੇ ਦਾ ਕਿਰਦਾਰ ਵੀ ਥੋੜਾ ਡੋਲ ਗਿਆ। ਭਾਈ ਜੋਗੇ ਨੇ ਵਿਚਾਰ ਕੀਤੀ ਕਿ ਮੈਂ ਵੀ ਵੈਸ਼ਵਾ ਦੇ ਦੁਆਰੇ ਤੇ ਜਾ ਕੇ ਆਉਣਾ ਹੈ। ਤੇ ਭਾਈ ਜੋਗੇ ਨੇ ਜਦੋਂ ਉਸ ਵੈਸ਼ਵਾ ਦੇ ਦੁਆਰੇ ਵੱਲ ਚਾਲੇ ਪਾਏ ਤੇ ਦਸਮ ਪਿਤਾ ਸਾਹਿਬ ਸ੍ਰੀ guru gobind singh ji ਮਹਾਰਾਜ ਨੇ ਪਹਿਰੇਦਾਰ ਦੇ ਰੂਪ ਵਿੱਚ ਉਸ ਵੈਸ਼ਵਾ ਦੇ ਘਰ ਦੇ ਬਾਹਰ ਸਾਰੀ ਰਾਤ ਪਹਿਰਾ ਦਿੱਤਾ ਅਤੇ ਆਪਣੇ ਸਿੱਖ ਦੇ ਕਿਰਦਾਰ ਨੂੰ ਗਿਰਨ ਤੋਂ ਬਚਾਇਆ ਹੈ। ਜੇ ਸਿੱਖ ਦਾ ਕਿਰਦਾਰ ਉੱਚਾ ਤੇ ਸੁੱਚਾ ਹੋਵੇ, ਸਤਿਗੁਰ ਵੀ ਆਪਣੇ ਸੇਵਕ ਨੂੰ ਬਾਂਹ ਫੜ ਕੇ ਰੱਖ ਲੈਂਦੇ ਹਨ। ਗੁਰਮੁਖੋ, ਇਸ ਤਰੀਕੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਜਦੋਂ ਭਾਈ ਜੋਗੇ ਦੀ ਰਾਤ ਨੂੰ ਰੱਖਿਆ ਕੀਤੀ, ਦੂਜੇ ਦਿਨ ਭਾਈ ਜੋਗਾ ਮਹਾਰਾਜ ਦੀਆਂ ਦਰਬਾਰ ਵਿੱਚ ਪਹੁੰਚਦਾ ਹੈ। ਸਤਿਗੁਰਾਂ ਨੂੰ ਨਮਸਕਾਰ ਕੀਤੀ। ਮਹਾਰਾਜ ਆਪਣੇ ਆਸਰਾਂ ਤੇ ਵਿਰਾਜਮਾਨ ਹਨ। ਸਤਿਗੁਰ ਉਬਾਸੀਆਂ ਲੈ ਰਹੇ ਹਨ। ਭਾਈ ਜੋਗੇ ਨੇ ਮਹਾਰਾਜ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਕੁਝ ਥੱਕੇ ਹੋਏ ਲੱਗਦੇ ਹੋ। ਮਹਾਰਾਜ ਕਹਿੰਦੇ, ਭਾਈ ਜੋਗਿਆ, ਜਿੱਥੇ ਤੂੰ ਡੋਲਣ ਲੱਗਿਆ ਸੀ ਉੱਥੇ ਸਾਰੀ ਰਾਤ ਖੜ੍ਹ ਕੇ ਪਹਿਰਾ ਦਿੱਤਾ ਜਾਗ ਕੇ। ਮਹਾਰਾਜ ਦੇ ਚਰਨਾਂ ਦੇ ਵਿੱਚ ਗਿਰ ਪਿਆ, ਸੱਚੇ ਪਾਤਸ਼ਾਹ ਤੁਸੀਂ ਆਪਣੇ ਸੇਵਕ ਦੀ ਲਾਜ ਇਸ ਤਰੀਕੇ ਨਾਲ ਰੱਖਦੇ ਹੋ। ਗਰੀਬ ਨਿਵਾਜ ਧੰਨ ਹਾਂ, ਧੰਨ ਹਾਂ ਸੱਚੇ ਪਾਤਸ਼ਾਹ, ਮੈਂ ਆਪ ਜੀਆਂ ਦਾ ਸਿੱਖ ਹਾਂ।
ਇਹ ਸਾਖੀ ਇਹ ਪ੍ਰਮਾਣ ਦਿੰਦੀ ਹੈ ਕਿ ਜੇ ਗੁਰ ਕਾ ਸਿੱਖ ਸਤਿਗੁਰ ਤੇ ਭਰੋਸਾ ਤੇ ਟੇਕ ਰੱਖ ਕੇ ਚੱਲਦਾ ਹੈ, ਸਤਿਗੁਰਾਂ ਦਾ ਹੁਕਮ ਮੰਨ ਕੇ ਚੱਲਦਾ ਹੈ, ਤੇ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਸਿੱਖ ਨੂੰ ਬਲਦੀ ਅੱਗ ਦੇ ਵਿੱਚ ਵੀ ਰੱਖ ਲੈਂਦੇ ਹਨ। ਜਿੱਥੇ ਸਿੱਖ ਪੂਰਾ ਹੋਵੇ, ਉੱਥੇ ਗੁਰੂ ਵੀ ਪੂਰਾ ਹੋ ਨਿਬੜਦਾ ਹੈ। ਸੋ ਪਿਆਰਿਓ, ਸਭ ਤੋਂ ਵੱਡੀ ਗੱਲ ਇਹ ਹੈ ਕਿ ਸਤਿਗੁਰਾਂ ਤੇ ਸਿੱਖ ਦੀ ਟੇਕ ਹੋਵੇ, ਸਿੱਖ ਸਤਿਗੁਰ ਤੇ ਪੂਰਨ ਭਰੋਸਾ ਰੱਖਦਾ ਹੋਵੇ, ਸਤਿਗੁਰਾਂ ਦਾ ਸਤਿਕਾਰ ਮਨ ਦੇ ਵਿੱਚ ਹੋਵੇ, ਬਾਣੀ ਅਤੇ ਬਾਣੇ ਦਾ ਧਾਰਨੀ ਹੋਵੇ। ਇੱਕ ਸਭ ਤੋਂ ਵੱਡਾ ਕਿ ਸਿੱਖ ਦਾ ਕਿਰਦਾਰ ਸਭ ਤੋਂ ਉੱਚਾ ਹੋਵੇ ਤੇ ਗੁਰੂ ਕਾ ਸਿੱਖ ਮਿੱਠ ਬੋਲੜਾ ਤੇ ਪ੍ਰੇਮ ਸਭ ਦੇ ਨਾਲ ਪ੍ਰੇਮ ਦੇ ਨਾਲ ਵਿਚਰਨ ਵਾਲਾ ਹੋਵੇ। ਗੁਰੂ ਕਾ ਸਿੱਖ ਕਦੇ ਝੂਠ ਨਹੀਂ ਬੋਲਦਾ, ਗੁਰੂ ਕਾ ਸਿੱਖ ਕਦੇ ਕਿਸੇ ਦਾ ਨੁਕਸਾਨ ਨਹੀਂ ਕਰਦਾ। ਗੁਰੂ ਕਾ ਸਿੱਖ ਬਾਣੀ ਅਤੇ ਬਾਣੇ ਦਾ ਧਾਰਨੀ ਹੁੰਦਾ, ਜਿੱਥੇ ਆਪ ਨਾਮ ਜਪਦਾ ਹੈ ਉੱਥੇ ਦੂਸਰਿਆਂ ਨੂੰ ਵੀ ਨਾਮ ਜਪਾਉਂਦਾ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਆਖਦੇ ਹਨ, ਕਿਰਦਾਰ ਗੁਰਸਿੱਖ ਦਾ ਪੂਰਾ ਹੋਣਾ ਚਾਹੀਦਾ ਹੈ। ਗੁਰਸਿੱਖ ਬਾਣੀ ਅਤੇ ਬਾਣੇ ਦਾ ਧਾਰਨੀ ਹੋਣਾ ਚਾਹੀਦਾ ਹੈ। ਪੰਜ ਬਾਣੀਆਂ ਦਾ ਨਿਤਨੇਮ ਕਰਦਾ ਹੋਵੇ, ਅੰਮ੍ਰਿਤ ਵੇਲੇ ਉੱਠ ਕਰਕੇ ਸੰਧਿਆ ਵੇਲੇ ਪਾਵਨ ਪਵਿੱਤਰ ਬਾਣੀ ਸ੍ਰੀ ਰਹਿਰਾਸ ਸਾਹਿਬ ਜੀ ਦਾ ਜਾਪ ਕਰੇ, ਸੌਣ ਵੇਲੇ ਰਾਤ ਨੂੰ ਸੋਹਿਲਾ ਸਾਹਿਬ ਦੀ ਪਾਵਨ ਬਾਣੀ ਦਾ ਜਾਪ ਕਰੇ। ਇਹ ਗੁਰਸਿੱਖ ਵਾਸਤੇ ਖਾਸ ਹਦਾਇਤਾਂ ਹਨ। ਗੁਰਸਿੱਖ ਸੇਵਾ ਦਾ ਵੀ ਪੂਰਾ ਧਾਰਨੀ ਹੋਣਾ ਚਾਹੀਦਾ ਹੈ। ਗੁਰਮੁਖੋ, ਆਪ ਜੀਆਂ ਨੇ ਕਰੋਨਾ ਕਾਲ ਦੇ ਵਿੱਚ ਸਿੱਖੀ ਦਾ ਇੱਕ ਅਜਬ ਨਜ਼ਾਰਾ ਵੇਖਿਆ। ਲੋਕ ਭੁੱਖਾਂ ਕਰਕੇ ਮਰ ਰਹੇ ਸਨ, ਦਵਾਈਆਂ ਕਰਕੇ ਮਰ ਰਹੇ ਸਨ, ਬਿਮਾਰੀ ਕਰਕੇ ਮਰ ਰਹੇ ਸਨ। ਉੱਥੇ ਵੀ ਦਸ਼ਮੇਸ਼ ਪਿਤਾ ਦੇ ਗੁਰੂ ਕੇ ਸਿੱਖਾਂ ਨੇ ਖੁੱਲ੍ਹੇ ਲੰਗਰ ਲਾਏ। ਦਿੱਲੀ ਦੇ ਵਿੱਚ ਪ੍ਰਸ਼ਾਦਿਆਂ ਦੇ ਲੰਗਰ ਤਾਂ ਲਾਏ ਲਾਏ ਪਿਆਰਿਓ, ਗੁਰਸਿੱਖਾਂ ਨੇ ਜਿੱਥੇ ਦਿੱਲੀ ਦੇ ਵਿੱਚ ਪ੍ਰਸ਼ਾਦਿਆਂ ਦੇ ਲੰਗਰ ਲਾਏ, ਉੱਥੇ ਗੁਰਮੁਖੋ ਆਕਸੀਜਨ ਸਿਲੰਡਰਾਂ ਦੇ ਵੀ ਲੰਗਰ ਆਪ ਜੀ ਨੇ ਕਰੋਨਾ ਕਾਲ ਦੇ ਵਿੱਚ ਲੱਗੇ ਵੇਖੇ ਹਨ। ਇਹ ਬਰਕਤ ਹੈ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀਆਂ ਦੀ। ਤੇ ਸੱਚੇ ਪਾਤਸ਼ਾਹ ਕਹਿੰਦੇ, ਮੇਰਾ ਸਿੱਖ ਸੇਵਾ ਦੇ ਵਿੱਚ ਵੀ ਪੂਰਾ ਹੋਵੇ, ਕਿਸੇ ਦੇ ਨਾਲ ਦ્વੈਸ਼ ਭਾਵਨਾ ਨਾ ਰੱਖਦਾ ਹੋਵੇ। ਦਸ਼ਮੇਸ਼ ਪਿਤਾ ਜੀ ਨੇ ਹੁਕਮ ਕੀਤਾ ਕਿ ਠੀਕ ਹੈ, ਦੂਸਰੇ ਧਰਮਾਂ ਦੇ ਗ੍ਰੰਥ ਵੀ ਪੜ੍ਹਨੇ ਚਾਹੀਦੇ ਹਨ। ਦੂਸਰੇ ਧਰਮ ਗ੍ਰੰਥਾਂ ਤੋਂ ਤੁਸੀਂ ਇਹ ਸਿੱਖਣ ਦਾ ਯਤਨ ਕਰੋ ਕਿ ਉਹਨਾਂ ਦੀ ਵਿਚਾਰਧਾਰਾ ਕੀ ਹੈ, ਪਰ ਟੇਕ guru granth sahib ਤੇ ਗੁਰਸਿੱਖ ਦੀ ਪੂਰੀ ਹੋਣੀ ਚਾਹੀਦੀ ਹੈ।
ਸੱਚੇ ਪਾਤਸ਼ਾਹ ਜੀ ਆਪਣੇ ਗੁਰਸਿੱਖ ਵਾਸਤੇ ਹੁਕਮ ਕਰਦੇ ਹਨ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। guru granth sahib ਤੇ ਮਹਾਰਾਜ ਜੀ ਤੇ ਟੇਕ ਰੱਖਣੀ ਇੱਕ ਗੁਰਸਿੱਖ ਵਾਸਤੇ ਮੁੱਢਲਾ ਹੁਕਮ ਹੈ। ਸੋ ਪਿਆਰਿਓ, ਜਿੱਥੇ ਭਾਈ ਮਨੀ ਸਿੰਘ ਨੇ ਆਪਣਾ ਬੰਦ ਬੰਦ ਕਟਵਾ ਕਰਕੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਉਹ ਇਤਿਹਾਸ ਦੇ ਨਾਲ ਆਪ ਭਲੀ ਭਾਂਤ ਜਾਣੂ ਹੋ। ਸੋ ਗੁਰਮੁਖੋ, ਅੱਜ ਆਪਾਂ ਆਪਣੇ ਕਿਰਦਾਰ ਤੋਂ ਕਿਉਂ ਗਿਰਦੇ ਜਾ ਰਹੇ ਹਾਂ, ਇਸ ਮੇਨ ਵਿਸ਼ੇ ਦੇ ਉੱਤੇ ਆਵਾਂ। ਅੱਜ ਸਾਡਾ ਭੱਠਾ ਜ਼ਿਆਦਾ ਮੋਬਾਈਲਾਂ ਨੇ, ਟੈਲੀਵਿਜ਼ਨਾਂ ਨੇ, ਫਿਲਮਾਂ ਨੇ, ਉਹ ਸਾਡੇ ਕਿਰਦਾਰ ਨੂੰ ਗੇਰਨ ਵਿੱਚ ਮੁੱਖ ਭੂਮਿਕਾ ਨਿਭਾਉਂਦੇ ਹਨ। ਗੁਰਮੁਖੋ, ਅੱਜ ਰਿਸ਼ਤੇਦਾਰ ਰਿਸ਼ਤੇਦਾਰ ਦੇ ਘਰ ਜਾਂਦਾ ਹੈ, ਉਹ ਰਿਸ਼ਤੇਦਾਰ ਦੇ ਗੱਲ ਰਿਸ਼ਤੇਦਾਰ ਦੇ ਨਾਲ ਗੱਲਬਾਤ ਨਹੀਂ ਕਰਦਾ, ਉਹ ਰਿਸ਼ਤੇਦਾਰ ਦੇ ਨਾਲ ਗੱਲਬਾਤ ਨਹੀਂ ਕਰਦਾ, ਆਪਣੇ ਮੋਬਾਈਲ ਦੇ ਵਿੱਚ ਹੀ ਮਸ਼ਰੂਫ ਰਹਿੰਦਾ ਹੈ। ਸੋ ਗੁਰਮੁਖੋ, ਇਹਨਾਂ ਮੋਬਾਈਲਾਂ ਨੂੰ ਤਿਆਗ ਕਰਕੇ, ਇਹਨਾਂ ਇੰਸਟਾਗ੍ਰਾਮ, ਫੇਸਬੁੱਕ, ਹੋਰ ਪਤਾ ਨਹੀਂ ਕੀ ਕੀ ਚਲਾ ਕਰਕੇ ਆਪਣੇ ਜੀਵਨ ਨੂੰ ਬਰਬਾਦ ਕਰੀ ਜਾ ਰਹੇ ਹਾਂ। ਗੁਰਮੁਖੋ, ਜੇ ਆਪਣਾ ਵਿਰਸਾ ਅਸੀਂ ਸੰਭਾਲਣਾ ਚਾਹੁੰਦੇ ਹਾਂ, ਜੇ ਚਾਹੁੰਦੇ ਹਾਂ ਕਿ ਸਾਡੇ ਕਿਰਦਾਰ ਉੱਚੇ ਅਤੇ ਸੁੱਚੇ ਬਣਨ, ਤੇ ਗੁਰਮੁਖੋ ਪੁਰਾਤਨ ਇਤਿਹਾਸ ਪੜ੍ਹਿਆ ਕਰੋ, ਗੁਰੂ ਸਾਹਿਬ ਦੀਆਂ ਸਾਖੀਆਂ ਪੜ੍ਹੋ, ਪੜ੍ਹਾਓ ਅਤੇ ਆਪਣੇ ਬੱਚਿਆਂ ਨੂੰ ਵੀ ਸੁਣਾਓ। ਮਾਤਾਵਾਂ ਬੱਚਿਆਂ ਦੇ ਕੇਸ ਰੱਖਣ, ਬੱਚਿਆਂ ਨੂੰ ਸਿੱਖੀ ਬਾਰੇ ਜਾਣੂ ਕਰਾਉਣ, ਪਹਿਲਾਂ ਆਪ ਬਾਣੀ ਅਤੇ ਬਾਣੇ ਦੇ ਧਾਰਨੀ ਬਣਨ। ਸਿੱਖੀ ਦਾ ਕਿਰਦਾਰ ਅਸੀਂ ਤਾਂ ਉੱਚਾ ਚੱਕ ਸਕਾਂਗੇ। ਅਸੀਂ ਬਾਹਰ ਭੱਜ ਪੈਂਦੇ ਹਾਂ ਲੰਗਰ ਲਾਉਣ ਵਾਸਤੇ, ਅਸੀਂ ਬਾਹਰ ਭੱਜ ਪੈਂਦੇ ਹਾਂ ਲੋਕਾਂ ਨੂੰ ਉਪਦੇਸ਼ ਦੇਣ ਵਾਸਤੇ। ਜੇ ਇੱਕ ਗੁਰਸਿੱਖ ਨੇ ਆਪਣਾ ਪਰਿਵਾਰ ਹੀ ਸੁਧਾਰ ਲਿਆ, ਆਪਣੇ ਪਰਿਵਾਰ ਨੂੰ ਗੁਰਸਿੱਖ ਬਣਾ ਲਿਆ, ਸਮਝੋ ਉਸਨੇ ਇੱਕ ਪਿੰਡ ਵਸਾ ਦਿੱਤਾ। ਸੋ ਗੁਰਮੁਖੋ, ਪਹਿਲਾਂ ਘਰ ਤੋਂ ਤਿਆਰੀ ਕਰੀਏ, ਪੂਰਾ ਪਰਿਵਾਰ ਬਾਣੀ ਅਤੇ ਬਾਣੇ ਦਾ ਧਾਰਨੀ ਬਣੇ, ਅੱਗੇ ਫਿਰ ਬਾਹਰ ਜਾ ਕੇ ਪ੍ਰਚਾਰ ਕਰੀਏ। ਵੱਧ ਤੋਂ ਵੱਧ ਸੰਗਤਾਂ ਨੂੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਜੋੜੀਏ। ਸਿੱਖ ਦਾ ਕਿਰਦਾਰ ਇਹੋ ਜਿਹਾ ਹੋਣਾ ਚਾਹੀਦਾ ਹੈ ਕਿ ਐਗਜ਼ੈਂਪਲ ਹੋਵੇ। ਸੋ ਗੁਰਮੁਖੋ, ਆਪਣੇ ਆਪ ਨੂੰ ਤਿਆਰ ਬਰ ਤਿਆਰ ਕਰੀਏ, ਬਾਣੀ ਅਤੇ ਬਾਣੇ ਦੇ ਧਾਰਨੀ ਬਣੀਏ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਦਾ ਜਾਪ ਕਰੀਏ, ਚੌਂਕੜਾ ਲਾ ਕੇ ਗੁਰਮੰਤਰ ਵਾਹਿਗੁਰੂ ਮੰਤਰ ਦਾ ਜਾਪ ਕਰੀਏ, ਬੱਚਿਆਂ ਨੂੰ ਨਾਲ ਬਿਠਾਈਏ, ਉਹਨਾਂ ਨੂੰ ਬਾਣੀ ਅਤੇ ਬਾਣੇ ਦੇ ਧਾਰਨੀ ਬਣਾਈਏ। ਸੋ ਗੁਰਮੁਖੋ, ਵਿਚਾਰਾਂ ਕਰਦੇ ਅਨੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਤਰੁੱਟੀਆਂ ਗਲਤੀਆਂ ਹੋ ਜਾਂਦੀਆਂ ਨੇ। ਦਾਸ ਕੋਈ ਗੁਣੀ ਗਿਆਨੀ ਨਹੀਂ।
ਕਿਰਪਾ ਕਰਨ ਸਤਿਗੁਰ ਸੱਚੇ ਪਾਤਸ਼ਾਹ, ਇਸੇ ਤਰ੍ਹਾਂ ਪੰਥ ਦੀ ਸੇਵਾ ਕਰਦੇ ਰਹੀਏ। ਆਪ ਸਾਰੇ ਪ੍ਰੇਮ ਅਤੇ ਸਤਿਕਾਰ ਦੇ ਨਾਲ ਫਤਿਹ ਬੁਲਾਓ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।